ਅੱਜ guys, welcome to my channel Punjab ਤੋਂ ਦੁਬਈ ਵਾਲੇ। ਫਾਈਨਲੀ ਆਪਾਂ ਪਹੁੰਚ ਗਏ ਹਾਂ। ਬੈਕ ਸਾਈਡ ਤੇ ਦੇਖਦੇ ਹੋਗੇ ਜਾਇੰਟ ਵੀਲ ਜਿਹੜੀ ਆ, ਦੂਸਰੀ ਸਾਈਡ ਤੇ ਆ ਬੋਟਿੰਗ ਲੱਗੀ ਹੋਈ ਆ। ਕਾਫੀ ਸੋਹਣਾ ਵਿਊ ਆ। ਆਪਾਂ ਪਹਿਲੇ ਜਿਹੜੀ ਵੀਡੀਓ ਦਾ ਉਹਦੇ 'ਚ ਆਪਾਂ ਕਵਰ ਅਪ ਕੀਤਾ ਸੀ ਗੋਲਡ ਸੂਕ, ਜਿੱਥੇ ਕਿ ਤੁਸੀਂ ਗੋਲਡ ਵਗੈਰਾ ਲੈ ਸਕਦੇ ਹੋ ਜੋ ਤੁਸੀਂ ਚਾਹੋ, ਵੀਡੀਓ, ਰਿੰਗ, ਜੁਐਲਰੀਜ਼, ਜੋ ਵੀ ਲੇਡੀਜ਼ ਜਾਂ ਬੋਇਜ਼ ਲਈ ਜੋ ਵੀ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲ ਜਾਏਗਾ। ਇਟਸ ਬੜਾ ਬਿਗ ਡੀਲ। ਇਹਦੀ ਬੈਕ ਸਾਈਡ ਜਾਵੋਗੇ, ਇਹਦੀ ਜਿੱਦਾਂ ਮੈਂ ਕੱਲ੍ਹ ਉੱਥੇ ਕਵਰ ਅਪ ਕੀਤਾ ਸੀ, ਮੈਂ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਸੀ, ਸਤਵੰਜਾ ਕੁਝ ਉਹਦੀ ਟਿਕਟ ਆ, ਜਿਹੜੀ ਕਿ ਜਸਟ ਐਂਟਰੈਂਸ ਦੀ ਆ। ਉਸ ਤੋਂ ਇਲਾਵਾ ਜੇ ਤੁਸੀਂ ਉੱਤੇ ਪੰਜਾਬੀ 'ਚ ਆਪਾਂ ਕਹਿ ਦਈਏ ਜੇ ਝੂਟਾ ਵਗੈਰਾ ਲੈਣਾ ਹੁੰਦਾ ਵਾ ਤੇ ਉਹਦੀ ਟਿਕਟ ਤੁਹਾਨੂੰ ਅਲੱਗ ਤੋਂ ਪੇ ਕਰਨੀ ਪੈਂਦੀ ਹੈ। I don't know ਉਹਦੇ ਲਈ ਤੁਹਾਨੂੰ ਕਿੰਨਾ ਕਵਰ, ਕਿੰਨੀ ਟਿਕਟ ਵਗੈਰਾ ਕੀ ਹੈ, ਬਟ ਉਹਦੇ ਲਈ ਤੁਸੀਂ ਵੀਡੀਓ ਵਗੈਰਾ ਜੋ ਵੀ ਤੁਸੀਂ ਚਾਹੋ ਫੋਟੋ ਵਗੈਰਾ ਖਿੱਚ ਸਕਦੇ ਹੋ। ਕੋਈ ਵੀ ਇੰਸਟਰਕਸ਼ਨ ਨਹੀਂ ਹੈ ਤੁਹਾਨੂੰ ਉਹਦੇ ਲਈ ਕਿ ਹਾਂ ਤੁਸੀਂ ਉੱਥੇ ਵੀਡੀਓਜ਼ ਜਾਂ ਫੋਟੋ ਨਹੀਂ ਬਣਾ ਸਕਦੇ। ਜੋ ਤੁਸੀਂ ਚਾਹੋ ਉਹ ਤੁਸੀਂ ਕਰ ਸਕਦੇ ਹੋ। ਸੋ ਮੇਬੀ ਮਾਰਨਿੰਗ 'ਚ ਆਪਾਂ ਆਵਾਂਗੇ, ਆਹ ਚੀਜ਼ ਆ ਜਿਹੜੀ ਕਵਰ ਅਪ ਕਰਨ ਦੀ ਟਰਾਈ ਕਰਾਂਗੇ, ਬਟ ਹੁਣ ਕਾਫੀ ਟਾਈਮ ਹੋ ਗਿਆ ਵਾ, ਘਰ ਜਾਣਾ। ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ। Till that, have a nice night, enjoy.